ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Virsa Punjab da channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਤੁਹਾਨੂੰ ਜਿਵੇਂ ਪਤਾ ਹੀ, ਆਪਾਂ ਕਟਿੰਗ ਦੇ ਰਿਲੇਟਡ ਛੋਟੀ ਛੋਟੀ ਵੀਡੀਓ ਪਾਉਂਦੇ ਰਹਿੰਦੇ ਆ। ਤੇ ਪਹਿਲਾਂ ਆਪਾਂ ਤੁਹਾਨੂੰ ਸਿੰਪਲ ਕਮੀਜ਼ ਦੀ ਕਟਿੰਗ ਦੀ ਵੀਡੀਓ ਪਾ ਚੁੱਕੇ ਆ। ਹੁਣ ਆਪਾਂ ਕਰਨ ਲੱਗੇ ਹਾਂ ਬਾਂਹ ਦੀ ਕਟਿੰਗ। ਤੇ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੋ ਵੀ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਜੀ। ਤੇ ਬਾਂਹ ਦੀ ਆਪਾਂ ਲੱਗੇ ਹਾਂ ਜੀ ਕਟਿੰਗ ਕਰਨ। ਫੁੱਲ ਆ ਜਿਹੜੇ ਇਹਦੇ ਉੱਪਰ ਨੂੰ ਜਾ ਰਹੇ ਆ ਤੇ ਦੋਨੇ ਪਾਸਿਓਂ ਆਪਾਂ ਕੱਪੜੇ ਨੂੰ ਧਿਆਨ ਦੇ ਨਾਲ ਵਿਛਾ ਲੈਣਾ। ਤੇ ਇਹਦੀ 18 ਇੰਚ ਆਪਾਂ ਰੱਖਣੀ ਹੈ ਲੰਬਾਈ, 5 ਇੰਚ ਮੂਹਰੀ। ਤੇ ਮੂਹਰੀ ਦਾ ਨਿਸ਼ਾਨ ਆਪਾਂ ਲਾ ਲਿਆ। 3 ਇੰਚ ਇੱਧਰੋਂ ਆਪਾਂ ਡਾਊਨ ਕਰਕੇ ਮੋਢੇ ਦਾ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਤੇ ਇਸ ਨੁੱਕਰ ਤੋਂ ਇੰਚੀ ਟੇਪ ਨੂੰ ਰੱਖ ਕੇ ਇੱਥੋਂ ਆਪਾਂ 8 ਇੰਚ ਦਾ ਨਿਸ਼ਾਨ ਲਾਵਾਂਗੇ। ਤੇ ਇੱਥੋਂ ਆਪਾਂ ਦੇ ਦੇਣੀ ਹੈ ਜੀ ਗਲਾਈ। ਇਹ ਆਪਾਂ ਤੁਹਾਨੂੰ ਨਿਸ਼ਾਨ ਚੰਗੀ ਤਰ੍ਹਾਂ ਚੈੱਕ ਕਰਾਵਾਂਗੇ ਕਿ ਕਿਸ ਤਰ੍ਹਾਂ ਮਾਰਕਿੰਗ ਕੀਤੀ ਹੋਈ ਆ। ਤੇ ਇੱਥੋਂ ਆਪਾਂ ਲਾ ਲੈਂਦੇ ਹਾਂ ਜੀ ਫਰੰਟ ਦਾ ਨਿਸ਼ਾਨ ਮਾਰਕਿੰਗ ਕਰਕੇ। ਤੇ ਇਹਨੂੰ ਆਪਾਂ ਇਸ ਵਾਲੇ ਨਿਸ਼ਾਨ ਦੇ ਨਾਲ ਮਿਲਾ ਦੇਣਾ। 2 ਇੰਚ ਦਾ ਰੱਖਣਾ ਮਾਰਜਨ ਜਿਹੜੇ ਦੇ ਉੱਤੇ ਆਪਾਂ ਕਟਿੰਗ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਬਾਂਹ ਦੀ ਮਾਰਕਿੰਗ ਕੀਤੀ ਹੋਈ ਹੈ ਨਿਸ਼ਾਨ ਲਾ ਕੇ। ਜੇ ਪਹਿਲੀ ਨਿਸ਼ਾਨ ਆ, ਇਹ ਦੂਜਾ ਨਿਸ਼ਾਨ, ਜਿਹੜਾ ਆਪਾਂ 2 ਇੰਚ ਵੱਧ ਰੱਖਿਆ ਕੱਪੜਾ। ਤੇ ਇੱਥੋਂ 1.5 ਇੰਚ ਇਹ ਸਿਲਾਈ ਦੇ ਵਿੱਚ ਆ ਜਾਊਗਾ। ਮੂਹਰੋਂ ਬਾਂਹ ਨੂੰ ਆਪਾਂ ਫੋਲਡ ਕਰਾਂਗੇ। ਜੇ ਪਾਈਪਿੰਗ ਲਾਉਣੀ ਹੋਵੇ ਤਾਂ ਵੀ 2 ਇੰਚ ਹੀ ਵੱਧ ਰੱਖਣਾ ਆਪਾਂ। ਤੇ ਇੱਥੋਂ ਅੱਧਾ ਇੰਚ ਸਿਲਾਈ 'ਚ ਆ ਜਾਊਗਾ। ਤੇ ਇਹ ਆਪਣੀ ਹੈਗੀ ਆ ਸਿੰਪਲ ਬਾਂਹ ਦੀ ਕਟਿੰਗ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ ਜੀ। ਇਹ ਵਾਲਾ ਨਿਸ਼ਾਨ ਤਾਂ ਸਿਲਾਈ ਵਾਲਾ ਨਿਸ਼ਾਨ ਹੈ ਜੀ, ਇਹਦੇ ਉੱਤੇ ਤਾਂ ਸਿਲਾਈ ਆਊਗੀ। ਤੇ ਇੱਥੋਂ ਆਪਾਂ ਆਹ ਵਾਲੇ ਨਿਸ਼ਾਨ ਤੇ ਕਟਿੰਗ ਕਰਾਂਗੇ। ਫਰੰਟ ਬੈਕ ਵਾਲੇ, ਫਰੰਟ ਵਾਲੇ ਦੋਨੋਂ ਪੱਲੇ ਹੋ ਜਾਣਗੇ। ਇਹ ਵਾਲੇ ਫਰੰਟ ਤੇ ਆ ਜੂਗੀ, ਇਹ ਦੋ ਪੱਲਿਆਂ ਤੇ ਪਊਗਾ ਮੂਹਰਲਾ। ਤੇ ਇੱਥੋਂ ਆਪਾਂ ਇਸ ਦੇ ਨਿਸ਼ਾਨ ਤੇ ਕਟਿੰਗ ਕਰ ਲਾਂਗੇ। ਦੇਖੋ ਜੀ, ਇੱਥੋਂ ਆਪਾਂ ਪਹਿਲਾਂ ਬਾਹਰਲੇ ਨਿਸ਼ਾਨ ਤੇ ਕਟਿੰਗ ਕਰਨੀ ਹੈ ਇਸ ਤਰ੍ਹਾਂ। ਇੱਧਰੋਂ ਵੀ ਆਪਾਂ ਬਾਹਰਲੇ ਨਿਸ਼ਾਨ ਤੇ ਹੀ ਕਟਿੰਗ ਕਰਨੀ ਹੈ।
ਨਿਸ਼ਾਨ ਨੂੰ ਚੰਗੀ ਤਰ੍ਹਾਂ ਚੈੱਕ ਕਰਕੇ ਤੁਸੀਂ ਦੋ ਨਿਸ਼ਾਨ ਲਾਉਣੇ, ਇੱਕ ਸਹੀ ਫਿਟਿੰਗ ਦਾ ਨਿਸ਼ਾਨ ਲਾਉਣਾ, 2 ਇੰਚ ਤੁਸੀਂ ਵੱਧ ਰੱਖ ਕੇ ਨਿਸ਼ਾਨ ਲਾਉਣਾ। ਜੇ ਕਈ ਵਾਰੀ ਕੱਪੜਾ ਘੱਟ ਵੀ ਹੋਵੇ ਤਾਂ ਆਪਾਂ 1.5 ਇੰਚ ਵੀ ਵੱਧ ਰੱਖ ਸਕਦੇ ਹਾਂ। ਤੇ ਕਟਿੰਗ ਆਪਾਂ ਬਾਹਰਲੇ ਨਿਸ਼ਾਨ ਤੇ ਕਰਨੀ ਇਸ ਗੱਲ।